ਇਸ ਕੌਮ ਨੂੰ ਮਤ ਲਲਕਾਰ, ਮਤ ਚੈਲੰਜ ਕਰ। ਪੀਸਫੁਲੀ ਬੈਠੇ ਆ, ਪੀਸਫੁਲੀ ਪ੍ਰੋਟੈਸਟ ਕਰਨ ਦਿਓ। ਵਿਰੋਧ ਕਰਦੇ ਆ, ਭੱਜਦੇ ਨਹੀਂ। ਤੁਸੀਂ ਗੋਲੀਆਂ ਵੀ ਚਲਾ ਲਈਆਂ, ਤੁਸੀਂ ਗੋਲੇ ਵੀ ਚਲਾ ਲਏ, ਭੱਜਦੇ ਨਹੀਂ। ਇਹ ਲੁਧਿਆਣੇ ਗਿਆ, ਮੇਰੀ ਜਥੇਬੰਦੀ ਦੇ ਆਗੂ ਸੀਗੇ ਉੱਥੇ, ਤੇ ਦੇਖਿਆ ਹੋਣਾ ਤੁਸੀਂ, ਭੱਜਿਆ ਜਾਂਦਾ, ਪੁਲਿਸ ਵੀ ਭੱਜੀ ਜਾਂਦੀ, ਗੱਡੀ ਅੱਗੇ ਆ, ਦੌੜ ਕੇ ਗੱਡੀ 'ਚ ਬਹਿੰਦਾ ਹੈ ਯੋਧਾ ਜਿਹੜਾ ਸਾਨੂੰ ਚੈਲੰਜ ਕਰਦਾ ਹੈ। ਇਸ ਕਰਕੇ ਮੈਂ ਕਹਿ ਰਿਹਾ ਕਿ ਨਸਲਾਂ ਦੀ ਵੀ ਲੜਾਈ ਹੈ, ਇਹ ਤਕੜੇ ਹੋ ਕੇ ਲੜਨ ਦੀ ਲੋੜ ਹੈ। ਇਹ ਅੱਜ ਤੁਸੀਂ ਆਏ ਹੋ ਸੱਦੇ ਤੇ ਹਜ਼ਾਰਾਂ ਦਾ ਇਕੱਠ ਲੈ ਕੇ, ਪਰ ਮੇਰੀ ਇੱਕ ਬੇਨਤੀ ਹੈ, ਅੱਜ ਦਾ ਇਹ ਗੇੜਾ ਲਾ ਕੇ ਕਿਤੇ ਫਿਰ ਗਰਮੀ ਸਮਝ ਕੇ ਘਰੇ ਨਾ ਬਹਿ ਜਿਓ। ਇਹ ਰੋਜ਼ ਗੇੜਾ ਇਵੇਂ ਹੀ ਰਵੇ, ਇਹ ਮੋਰਚਾ ਇਵੇਂ ਹੀ ਭਰਿਆ ਰਵੇ, ਫਿਰ ਤੁਸੀਂ ਜਿੱਤ ਵੱਲ ਨੂੰ ਜਾਓਗੇ, ਜਿੱਤੋਗੇ, ਕਿਉਂਕਿ ਤੁਹਾਨੂੰ ਪਤਾ ਹੋਣਾ ਹੈ ਕਿ ਪਹਿਲਾਂ ਪੰਜ ਫਸਲਾਂ ਦੀ ਗੱਲ ਕਰਨ ਆ ਗਏ ਸੀ ਹੇਰਾ ਫੇਰੀ ਕਰਕੇ। ਤੁਹਾਡਾ ਦਬਾਅ ਹੈ ਇਸ ਅੰਦੋਲਨ ਦਾ, ਤਾਂਹੀਓ ਭੱਜੇ ਫਿਰਦੇ ਆ। ਅੱਜ ਆ ਜਾਖੜ ਜਿਹੜਾ ਹੈ, ਅੱਜ ਜੋਗੀ ਨੂੰ ਚਿੱਠੀ ਲਿਖਦਾ ਹੈ। ਇਹ ਇਦਾਂ ਕਰਦੇ ਆ, ਵੇਖ ਲਓ, ਪਹਿਲਾਂ ਕੇਜਰੀਵਾਲ ਨੂੰ ਸੱਦਾ ਦਿੰਦਾ ਭਗਵੰਤ ਮਾਨ, ਕਹਿੰਦਾ ਅਸੀਂ ਮਾਸਟਰਾਂ ਨੂੰ ਭੇਜਦੇ, ਟ੍ਰੇਨਿੰਗ ਦਿਓ, ਤੁਹਾਨੂੰ ਥੱਲੇ ਲਾਉਣ ਲਈ, ਪੰਜਾਬ ਵਾਸੀਆਂ ਨੂੰ, ਤੁਹਾਡੀ ਕੌਮ ਨੂੰ ਥੱਲੇ ਲਾਉਣ ਲਈ, ਪੰਜਾਬੀਅਤ ਨੂੰ, ਕਿ ਉਹ ਜ਼ਿਆਦਾ ਅਕਲਮੰਦ ਨੇ ਸਾਡੇ ਨਾਲੋਂ। ਤੁਸੀਂ ਇਤਿਹਾਸ ਵੇਖ ਲਓ, ਅੰਗਰੇਜ਼ਾਂ ਤੋਂ ਬਾਅਦ ਦਾ ਸਭ ਤੋਂ ਵੱਧ ਆਈਪੀਐਸ, ਆਈਏਐਸ, ਪੀਸੀਐਸ ਪੰਜਾਬੀ ਸਨ ਸਭ ਤੋਂ ਵੱਧ। ਇਹ ਕਾਰਪੋਰੇਟ ਘਰਾਣਿਆਂ ਨੇ ਰਲ ਕੇ, ਜ਼ਬਰ ਕਰਕੇ, ਇੱਕ ਸਾਜ਼ਿਸ਼ ਰਚ ਕੇ ਪੰਜਾਬ ਨੂੰ ਥੱਲੇ ਲੈ ਕੇ ਗਏ ਨੇ। ਮੇਰੇ ਸਾਥੀਓ, ਤਕੜੇ ਹੋਣ ਦੀ ਲੋੜ ਹੈ। ਮੇਰੀਆਂ ਭੈਣਾਂ ਨੂੰ ਵੀ ਬੇਨਤੀ ਹੈ, ਅਸੀਂ ਬਹੁਤ ਵਾਰ ਗੱਲ ਕਰੀਦੀ ਹੈ, ਅਸੀਂ ਘਰਾਂ ਤੋਂ ਸ਼ੁਰੂ ਕਰੀਏ। ਸਾਡਾ ਘਰਾਂ ਦਾ ਔਰਾ ਬਦਲ ਗਿਆ। ਅੱਜ ਦਾਦੀ ਪੋਤੇ ਨੂੰ ਗੁਰੂ ਘਰ ਲੈ ਕੇ ਨਹੀਂ ਜਾਂਦੀ। ਅੱਜ ਦਾਦੀ ਛੋਟੇ ਜਿਹੇ ਪੋਤੇ ਨੂੰ ਕਾਰਟੂਨ ਲਾ ਕੇ ਦਿੰਦੀ ਆ ਮੋਬਾਈਲ ਤੇ, ਪਹਿਲਾਂ ਫੜ ਕੇ ਬਹਿ ਜਾ, ਮੈਂ ਕੰਮ ਕਰ ਲਾਂ। ਅੱਜ ਮਾਂ ਕਾਰਟੂਨ ਲਾ ਕੇ ਦਿੰਦੀ ਹੈ ਤੇ ਫਿਰ ਯੋਧੇ ਕਿੱਥੋਂ ਪੈਦਾ ਹੋਣਗੇ? ਜਨਨੀ ਜਨੇ ਤੇ ਭਗਤ ਜਨ, ਜਾਂ ਦਾਤਾ ਜਾਂ ਸੂਰ, ਨਹੀਂ ਤੋ ਜਨਨੀ ਬਾਂਝ ਰਹੇ, ਕਾਹੇ ਗੁਆਵੇ ਨੂਰ। ਮਾਂ ਨੂੰ ਇਹ ਉਪਾਧੀ ਮਿਲੀ ਹੈ, ਇਹ ਸਤਿਕਾਰ ਮਿਲਿਆ, ਉਹਨੇ ਸੂਰਮੇ ਨੂੰ ਜਨਮ ਦੇਣਾ ਹੈ, ਉਹਨੇ ਭਗਤ ਨੂੰ ਦੇਣਾ ਹੈ, ਉਹਨੇ ਦਾਨੀ ਨੂੰ ਦੇਣਾ ਹੈ। ਤੇ ਮਾਵਾਂ ਦਾ ਫਰਜ਼ ਬਣਦਾ ਹੈ ਕਿ ਆਪਾਂ ਇਸ ਲੀਹ ਵੱਲ ਚੱਲੀਏ ਕਿ ਆਪਾਂ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਸਵਾਰੀਏ। ਮੈਂ ਜ਼ਿਆਦਾ ਸਮਾਂ ਨਾ ਲਵਾਂ, ਬੋਲਣ ਨੂੰ ਬਹੁਤ ਕੁਝ ਹੈ, ਬਸ ਇੰਨੀਆਂ ਕੁ ਬੇਨਤੀਆਂ ਕਬੂਲ ਕਰਿਓ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਏਦਾਂ ਹੀ ਜਦੋਂ ਤੁਸੀਂ ਆਉਨੇ ਆ ਨਾ ਧਰਮ ਨਾਲ, ਜਦੋਂ ਤੁਸੀਂ ਆਉਨੇ ਆ, ਆਗੂਆਂ ਨੂੰ ਗਲੂਕੋਜ਼ ਮਿਲਦਾ ਹੈ, ਆਗੂਆਂ ਨੂੰ ਆਕਸੀਜਨ ਮਿਲਦੀ ਹੈ, ਆਗੂਆਂ ਦੇ ਚਿਹਰੇ ਤੇ ਰੌਣਕ ਆ ਜਾਂਦੀ ਹੈ। ਇਹ ਤੁਹਾਡੀ ਤਾਕਤ ਹੀ ਆਗੂਆਂ ਦੀ ਤਾਕਤ ਹੈ ਤੇ ਤੁਹਾਡੀ ਤਾਕਤ ਨੇ ਹੀ ਮੋਰਚਾ ਜਿੱਤਣਾ। ਇੰਨੀਆਂ ਕੁ ਬੇਨਤੀਆਂ ਕਬੂਲ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।